ਸਾਹਿਬਾ,
ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ।
ਹਰਮਨਪ੍ਰੀਤ ਜੀ, ਅਮਨਜੋਤ, ਹਰਲੀਨ ਦਿਓਲ, ਸਾਡੇ ਪੰਜਾਬ ਦੀਆਂ ਧੀਆਂ, ਸਾਡੇ ਪੰਜਾਬ ਦੀਆਂ ਸ਼ੇਰਨੀਆਂ, ਕੀ ਕਹਾਂ ਤੁਹਾਨੂੰ ਮੈਂ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਤੁਸੀਂ ਤਾਨ ਸਾਹਿਬਾ,
ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ।
ਹਰਮਨਪ੍ਰੀਤ ਜੀ, ਅਮਨਜੋਤ, ਹਰਲੀਨ ਦਿਓਲ, ਸਾਡੇ ਪੰਜਾਬ ਦੀਆਂ ਧੀਆਂ, ਸਾਡੇ ਪੰਜਾਬ ਦੀਆਂ ਸ਼ੇਰਨੀਆਂ, ਕੀ ਕਹਾਂ ਤੁਹਾਨੂੰ ਮੈਂ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਤੁਸੀਂ ਵਰਲਡ ਕੱਪ ਜਿੱਤ ਲਿਆ, ਤੁਸੀਂ ਦੁਨੀਆ ਜਿੱਤ ਲਈ।
Thank you sir, thank you. ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਅੱਜ ਬੁਲਾਇਆ।
ਤੇ ਬੜਾ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਕਿ ਸਾਡੀਆਂ ਤਿੰਨ ਕੁੜੀਆਂ ਜਿਹੜੀਆਂ ਤਿੰਨਾਂ ਨੇ ਪਰਫੋਰਮ ਕੀਤਾ ਜਦੋਂ ਜਦੋਂ ਵੀ ਮੌਕਾ ਮਿਲਿਆ। ਤੇ ਮੈਂ ਮੈਚ ਵੀ, ਮੈਂ ਤਾਂ ਖੁਦ ਸਪੋਰਟਸ ਲਵਰ ਵੀ ਹਾਂ, ਫੈਨ ਵੀ ਹਾਂ, ਤੇ ਕੱਲੀ ਕੱਲੀ ਬਾਲ ਮੈਂ ਦੇਖੀ। ਬਿਲਕੁਲ ਸਹੀ 12 ਵਜੇ ਜਿਹੜਾ ਕੈਚ ਤੁਸੀਂ ਕਲੈਰਕ ਦਾ ਲਿਆ ਸੀਗਾ, ਤੇ ਉਹਦੇ ਨਾਲ ਤਰੀਕ ਨਹੀਂ ਬਦਲੀ, ਉਹਦੇ ਨਾਲ ਤਾਰੀਖ ਬਦਲ ਗਈ, ਮਤਲਬ ਇਤਿਹਾਸ ਬਦਲ ਗਿਆ, ਕਮਾਲ ਕਰਤੀ। ਤੇ ਮੈਂ ਹੁਣ ਇਹ ਤਾਂ ਨਹੀਂ ਪੁੱਛਦਾ ਪੱਤਰਕਾਰਾਂ ਵਾਂਗੂ ਕਿ ਕਿਵੇਂ ਲੱਗ ਰਿਹਾ ਹੈ, ਤੇ ਕਿਉਂਕਿ ਤੁਸੀਂ ਕਹੋਗੇ ਵੀ ਹਜੇ ਵੀ ਯਕੀਨ ਨਹੀਂ ਹੋ ਰਿਹਾ, ਲੱਤਾਂ ਜਿਹੀਆਂ ਕੰਬੀ ਜਾਂਦੀਆਂ ਨੇ, ਕਿਤੇ ਭੁਚਾਲ ਪਚੂਲ ਤਾਂ ਨਹੀਂ ਆ ਗਿਆ। ਨਹੀਂ, ਵੈਸੇ ਬਹੁਤ ਵੱਡਾ ਇੱਕ ਇਤਿਹਾਸ ਰਚਿਆ ਤੁਸੀਂ, ਕਿਉਂਕਿ ਇਸ ਤੋਂ ਪਹਿਲਾਂ ਕਈ ਵਾਰੀ ਸੈਮੀਫਾਈਨਲ, ਫਾਈਨਲ ਤੱਕ ਪਹੁੰਚੇ ਵੀ ਹਾਂ, ਪਰ ਉਹਨਾਂ ਦਾ ਜਿਹੜਾ ਇਨਫਰਾਸਟ੍ਰਕਚਰ ਹੈ ਆਸਟ੍ਰੇਲੀਆ ਦਾ, ਇੰਗਲੈਂਡ ਦਾ, ਸਾਊਥ ਅਫਰੀਕਾ ਦਾ, ਉਹਦੇ ਮੁਕਾਬਲੇ ਆਪਣਾ ਪਹਿਲਾਂ ਸੀਗਾ ਕਾਫੀ ਆਪਾਂ ਪਿੱਛੇ ਰਹਿ ਜਾਂਦੇ ਸੀ। ਪਰ ਜੋ 339 ਚੇਜ਼ ਕਰਨੇ, ਉਹ ਵੀ ਬਹੁਤ ਕਮਾਲ ਸੀਗਾ, ਜਿਹਦੇ 'ਚ ਜੈਮਾ ਨੇ 127 ਨਾਟ ਆਊਟ ਬਣਾਏ ਨਾ। ਤੁਹਾਡਾ ਵੀ ਉਸ ਵੇਲੇ ਤੁਸੀਂ 80, 89, 89 ਸੀ ਤੁਹਾਡੇ, ਹੈ ਨਾ?
ਜੀ ਸਰ, 89।
ਹਾਂ, ਮੈਂ ਉਦੋਂ ਗੁਜਰਾਤ ਸੀਗਾ, ਮੈਂ ਉਦੋਂ ਉਹ ਮੈਚ ਵੀ ਮੈਂ ਦੇਖਿਆ, ਤੇ ਬੜਾ ਉਹ ਮੈਚ ਦੇ ਵਿੱਚ ਵੀ ਤੁਸੀਂ ਸਾਰੇ ਇਮੋਸ਼ਨਲ ਹੋ ਗਏ ਸੀ। ਤੇ ਇੱਕ ਹਾਂਜੀ, ਕਿਉਂਕਿ ਆਸਟ੍ਰੇਲੀਆ ਨੂੰ ਹਰਾਉਣਾ ਬਹੁਤ ਵੱਡੀ ਅਚੀਵਮੈਂਟ, ਕਿਉਂਕਿ ਉਹ ਤਾਂ ਕਦੇ ਲੀਗ ਮੈਚ 'ਚ ਹਾਰੇ ਹੀ ਨਹੀਂ ਨਾ।
ਜੀ ਸਰ, ਬਹੁਤ ਵੱਡੀ ਮੂਮੈਂਟ ਸਾਡੇ ਲਈ। ਹਾਂਜੀ ਸਰ।
ਤੇ ਅਮਨਜੋਤ, ਤੁਹਾਡੇ ਪਿਤਾ ਜੀ ਦੀ ਵੀ ਵੀਡੀਓ ਆਈ ਹੋਈ ਹੈ ਤੇ ਉਹ ਮੈਚ ਦੇਖ ਰਹੇ ਨੇ ਘਰੇ ਬੈਠੇ, ਹੈ ਨਾ?
ਹਾਂਜੀ।
ਤੇ ਤੁਹਾਨੂੰ ਤਾਂ ਪੁੱਛ ਸਕਦਾ ਕਿਵੇਂ ਲੱਗ ਰਿਹਾ, ਕਿਉਂਕਿ ਉਹ ਜਿਹੜਾ ਕੈਚ ਤੁਸੀਂ ਫੜਿਆ ਸੀਗਾ ਤੇ ਉਹ ਮਤਲਬ ਦੋ ਤਿੰਨ ਵਾਰੀ ਇੱਦਾਂ ਇੱਦਾਂ ਹੋ ਗਿਆ ਸੀ। ਉਹ ਅਸਲ 'ਚ ਕੈਚ ਨਹੀਂ ਫੜਿਆ, ਅਸਲ 'ਚ ਉਹ ਟਰੋਫੀ ਸੀ,
ਜੀ ਸਰ ਜੀ।
ਹੈ ਨਾ? ਤੇ ਤੁਸੀਂ ਸਾਡੇ ਪੰਜਾਬ ਦਾ ਮਾਣ ਹੋ, ਤੇ ਤੁਸੀਂ ਜਦੋਂ ਆਓਗੇ ਇੱਥੇ ਤਾਂ ਤੁਹਾਡਾ ਸਨਮਾਨ ਵੀ ਕਰਾਂਗੇ, ਤੁਹਾਨੂੰ ਪੂਰਾ ਮਾਣ ਇੱਜ਼ਤ ਪੰਜਾਬ ਦੇ ਵਿੱਚ ਤੁਸੀਂ ਸਾਡੇ ਪੰਜਾਬ ਦਾ ਨਾਮ ਰੌਸ਼ਨ ਕੀਤਾ ਹੈ, ਮਾਪਿਆਂ ਦਾ ਨਾਮ ਰੌਸ਼ਨ ਕੀਤਾ ਹੈ। ਬਹੁਤ ਸਾਰੀਆਂ ਹਜ਼ਾਰਾਂ ਲੱਖਾਂ ਕੁੜੀਆਂ ਨੂੰ ਪ੍ਰੇਰਨਾ ਮਿਲੂਗੀ ਕਿ ਅਸੀਂ ਕੁਝ ਕਰ ਸਕਦੇ ਹਾਂ, ਅਸੀਂ ਵੀ ਕੁਝ ਕਰ ਸਕਦੇ ਹਾਂ। ਸੋ ਤੁਸੀਂ ਸਾਡੀਆਂ ਬ੍ਰਾਂਡ ਐਂਬੈਸਡਰਸ ਇਸ ਗੱਲ ਦੀਆਂ ਕਿ ਪੰਜਾਬ ਦੇ ਵਿੱਚ ਪਹਿਲਾਂ ਇੱਕ ਇਹ ਵੀ ਸਾਡੇ 'ਤੇ ਲੱਗ ਗਿਆ ਸੀ ਧੱਬਾ ਜਿਹਾ ਕਿ ਕੁੜੀਆਂ ਨੂੰ ਜੰਮਣ ਤੋਂ ਪਹਿਲਾਂ ਹੀ ਮਾਰ ਦਿੰਦੇ ਸੀਗੇ ਕਿ ਸ਼ਾਇਦ ਇਹ ਕੰਮ ਦੀ ਨਹੀਂ ਹੈਗੀ ਜਾਂ ਇਹਨੂੰ ਪੱਥਰ ਵੀ ਤੇਰੇ ਤਾਂ ਪੁੱਤ ਪੱਥਰ ਮਾਰਿਆ ਮੱਥੇ, ਹੈ ਨਾ, ਪੱਥਰ ਹੀ ਕਹਿੰਦੇ ਸੀ, ਇੱਟ ਕਹਿੰਦੇ ਸੀ ਨਾ। ਸੋ ਪਰ ਤੁਸੀਂ ਇਹ ਸਾਬਤ ਕਰਤਾ ਕਿ ਜੇ ਮੌਕਾ ਮਿਲੇ ਤਾਂ ਜਿਹੜੇ ਉਡਾਰੀਆਂ ਨੇ ਉਹ ਅਸਮਾਨਾਂ 'ਚ ਉੱਚੀਆਂ ਲੱਗ ਸਕਦੀਆਂ ਨੇ। ਅਤੇ ਕਪਤਾਨ ਸਾਹਿਬਾ, ਤੁਸੀਂ ਕੀ ਕਹਿਣਾ ਚਾਹੋਗੇ ਫਿਰ ਵੀ ਸਾਰੇ ਪੰਜਾਬ ਦੀਆਂ ਕੁੜੀਆਂ ਨੂੰ ਜਾਂ ਜਿਹੜੇ ਤੁਹਾਡੇ ਵੈਲ ਵਿਸ਼ਰਸ ਨੇ ਜਾਂ ਜਿਨ੍ਹਾਂ ਨੇ ਅਰਦਾਸਾਂ ਕੀਤੀਆਂ, ਦੁਆਵਾਂ ਕੀਤੀਆਂ, ਉਹਨਾਂ ਲਈ?
ਹਾਂਜੀ ਸਰ, ਸਾਡੇ ਲਈ ਇਹ ਬਹੁਤ ਵੱਡੀ ਅਚੀਵਮੈਂਟ ਹੈ ਔਰ ਇਸ ਟਾਈਮ ਅਸੀਂ ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਨਾ ਚਾਹੁੰਦੇ ਹਾਂ, ਕਿਉਂਕਿ ਤੁਸੀਂ ਹਮੇਸ਼ਾ ਸਾਨੂੰ ਸਪੋਰਟ ਕੀਤਾ। ਜਦੋਂ ਦੇ ਤੁਸੀਂ ਪੰਜਾਬ ਦੇ CM ਬਣੇ ਹੋ, ਸਪੋਰਟਸ ਵਾਲੇ ਦੀ ਤਾਂ ਪੂਰੀ ਲਾਈਫ ਚੇਂਜ ਹੋ ਗਈ ਹੈ, ਕਿਉਂਕਿ ਅਸੀਂ ਬਸ ਥੋੜ੍ਹਾ ਜਿਹਾ ਵੀ ਅਚੀਵਮੈਂਟ ਨਹੀਂ ਕਰਦੇ, ਤੁਸੀਂ ਸਾਨੂੰ ਉਦੋਂ ਹੀ ਕਾਲ ਕਰਦੇ ਹੋ, ਉਦੋਂ ਹੀ ਮੈਸੇਜਿਸ ਕਰਦੇ ਹੋ। ਇਹ ਸਾਡੇ ਲਈ ਬਹੁਤ ਵੱਡੀ ਗੱਲ ਹੈ ਕਿ ਸਾਡੇ ਪੰਜਾਬ ਦੇ ਜਿਹੜੇ CM ਨੇ ਉਹ ਸਾਨੂੰ ਇੰਨਾ ਕਲੋਜ਼ਲੀ ਵਾਚ ਕਰ ਰਹੇ ਨੇ ਔਰ ਸਾਡੀ ਹਰ ਇੱਕ ਪਰਫੋਰਮੈਂਸ ਨੂੰ ਇਤਨਾ ਐਪਰੀਸ਼ੀਏਟ ਕਰਦੇ ਆ।
ਜੀ
ਔਰ ਆਮ ਸ਼ੋਰ ਕਿ ਤੁਹਾਡੀ ਇੰਨੀ ਜ਼ਿਆਦਾ ਇਨਵੋਲਵਮੈਂਟ ਹੈ, ਇਹ ਪੰਜਾਬ ਵਿੱਚ ਹੋਰ ਵੀ ਅਵੇਅਰਨੈਸ ਲੈ ਕੇ ਆ ਰਹੀ ਹੈ ਔਰ ਪੰਜਾਬ ਦੇ ਵਿੱਚ ਜਿੰਨੇ ਵੀ ਅੱਜ ਲੋਕ ਸਾਨੂੰ ਦੇਖ ਰਹੇ ਨੇ, ਬਹੁਤ ਜ਼ਿਆਦਾ ਲੋਕੀ ਮੋਟੀਵੇਟ ਹੋਣਗੇ ਔਰ ਛੋਟੀ ਛੋਟੀਆਂ ਕੁੜੀਆਂ ਜਿਨ੍ਹਾਂ ਨੇ ਸਾਨੂੰ TV ਦੇ ਵਿੱਚ ਦੇਖਿਆ ਖੇਡਦੇ ਹੋਏ ਔਰ ਲਾਈਵ ਦੇਖਿਆ, ਉਹਨਾਂ ਨੂੰ ਅਸੀਂ ਬਹੁਤ ਮੋਟੀਵੇਟ ਕਰਾਂਗੇ ਅੱਗੇ ਕ੍ਰਿਕਟ ਨਹੀਂ ਬਾਕੀ ਹੋਰ ਵੀ ਸਾਰੇ ਸਪੋਰਟਸ ਖੇਡਣ ਲਈ।
ਨਹੀਂ, ਬਹੁਤ ਵਧੀਆ। ਦੇਖੋ, ਮੈਂ ਤਾਂ ਅਕਸਰ ਇਹ ਵੀ ਕਹਿਣਾ ਕਿ ਦੇਖੋ, ਚਾਰ ਸਪੋਰਟਸ ਨੇ major, women cricket, men's cricket, hockey ਅਤੇ ਫੁੱਟਬਾਲ। ਚਾਰਾਂ ਦੇ ਕੈਪਟਨ ਪੰਜਾਬੀ ਨੇ ਇਸ ਵਕਤ,
ਹਾਂਜੀ ਸਰ।
ਹੈ ਨਾ? ਸ਼ੁਭਮਨ ਗਿੱਲ ਹੋ ਗਿਆ ਉੱਧਰੋਂ ਅਤੇ ਇੱਧਰ ਆਪਣਾ ਤੁਸੀਂ ਹੋ ਗਏ ਅਤੇ ਉਹ ਆਪਣਾ ਹਰਮਨਪ੍ਰੀਤ, ਉਹਦਾ ਨਾਂ ਵੀ ਹਰਮਨਪ੍ਰੀਤ ਹੀ ਹੈ। ਆਪਣਾ ਹਾਕੀ ਵਾਲੇ ਜਿਹੜੇ ਮੁੰਡੇ ਨੇ, ਉਹ ਤਾਂ 11 ਚੋਂ 9 ਪਲੇਅਰ ਆਪਣੇ ਨੇ। ਅਤੇ ਜਦੋਂ ਤੁਹਾਨੂੰ ਸਨਮਾਨ ਕਰਨ ਲਈ ਤੁਸੀਂ ਆਏ ਸੀਗੇ ਤੇ ਸਾਰੇ, ਤਾਂ ਉਦੋਂ ਸਾਰੇ ਪਲੇਅਰ ਆਏ ਸੀਗੇ।
ਹਾਂਜੀ ਸਰ।
ਅਤੇ ਸਪੋਰਟਸ ਦੇ ਵਿੱਚ ਅਚੀਵਮੈਂਟਸ ਜਿਹੜੀਆਂ ਪੰਜਾਬ ਦੀਆਂ, ਬਹੁਤ ਹਿਸਟਰੀ ਵਧੀਆ, ਬਹੁਤ ਵੱਡੀ ਹਿਸਟਰੀ ਹੈ ਪੰਜਾਬ ਦੀ। ਅਤੇ ਹਰਲੀਨ, ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਪੀਰ ਮਛੱਲਾ ਖੇਡਣ ਜਾਂਦੇ ਹੁੰਦੇ ਸੀ ਅਤੇ ਤੁਹਾਨੂੰ PCA 'ਚ ਖੇਡਣ ਨਹੀਂ ਦਿੰਦੇ ਸੀ, ਹੈ ਨਾ? ਅਤੇ ਮੈਨੂੰ ਯਾਦ ਹੈ ਤੁਸੀਂ ਮੈਨੂੰ ਇਹ ਕਿਹਾ ਸੀਗਾ ਅਤੇ ਮੈਂ ਉਹਨੂੰ ਕਿਹਾ ਸੀ ਵੀ ਇੱਥੇ ਵੀ ਪ੍ਰੈਕਟਿਸ ਕਰਨ ਦਿਓ, ਵੀ ਮੈਂ ਜੇ ਵੱਡੇ ਗਰਾਊਂਡ 'ਚ ਨਹੀਂ ਪ੍ਰੈਕਟਿਸ ਹੋਊਗੀ ਤਾਂ ਫਿਰ ਇਹ ਕਿਵੇਂ ਮਿਣਿਆ ਜਾਊਗਾ ਕਿ ਛੱਕਾ ਕਿੱਧਰ ਮਾਰਨਾ। ਤੇ ਹਰਲੀਨ, ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ ਸਰ, ਬਹੁਤ ਵਧੀਆ ਲੱਗ ਰਿਹਾ ਸਾਡੇ ਵਾਸਤੇ, ਲਾਈਕ ਬਹੁਤ ਹੀ ਵੱਡੀ ਅਚੀਵਮੈਂਟ ਹੈ ਇਹ।
ਬਟ ਮਤਲਬ ਮੈਂ ਇਹ ਕਹੂੰਗੀ ਕਿ ਹਰ ਚੀਜ਼ 'ਚ ਮਤਲਬ ਸਾਨੂੰ ਗਵਰਨਮੈਂਟ ਨੇ ਬਹੁਤ ਸਪੋਰਟ ਕਰਿਆ ਤੇ ਮਤਲਬ ਪਹਿਲਾਂ ਵੀ ਅਸੀਂ ਖੇਡਦੇ ਹੁੰਦੇ ਸੀਗੇ, ਬਟ ਐਕਨੋਲੇਜਮੈਂਟ ਵਗੈਰਾ ਹੁਣ ਆਉਣ ਲੱਗੀ ਹੈ ਤੇ ਉਹਦੇ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੀ ਚੀਜ਼ਾਂ ਵਾਸਤੇ।
ਹੂੰ
ਤੇ ਜਿਵੇਂ ਹੈਰੀ ਦੀ ਨੇ ਕਿਹਾ ਕਿ ਸਪੋਰਟਸ ਵਾਲਿਆਂ ਦੀ ਲਾਈਫ ਚੇਂਜ ਹੋ ਗਈ, ਮਤਲਬ I remember ਕਿ ਜਦੋਂ ਪਿਛਲੀ ਵਾਰੀ ਅਸੀਂ ਕਾਮਨਵੈਲਥ ਵੇਲੇ ਆਏ ਸੀਗੇ ਤੇ ਤੁਹਾਡੀ ਸਪੀਚ ਸੁਣ ਕੇ ਮੈਂ ਹੈਰਾਨ ਹੋ ਗਈ ਸੀ ਕਿ ਕੋਈ ਚੀਫ ਮਿਨਿਸਟਰ ਇੰਨਾ ਇਨਵੋਲਵਡ ਹੈ ਸਪੋਰਟਸ ਦੇ ਵਿੱਚ।
ਹਾਂ ਹਾਂ ਜੀ
ਤੁਸੀਂ ਸਿਰਫ ਕ੍ਰਿਕਟ ਨਹੀਂ, ਹੋਰ ਵੀ ਸਪੋਰਟਸ ਦੇ ਵਿੱਚ ਬਹੁਤ ਹੀ ਜ਼ਿਆਦਾ ਰੁਚੀ ਰੱਖੀ ਸੀਗੀ ਹਰ ਚੀਜ਼ ਵਾਸਤੇ, ਤੇ thank you so much sir.
ਜੀ। ਤੇ ਕਪਤਾਨ ਸਾਹਿਬਾ, ਤੇ ਫਿਰ ਸ਼ੇਫਾਲੀ ਦੇਖੋ ਕਿਸਮਤ, ਉਹ ਤਾਂ ਕਿਤੇ ਹੋਰ ਖੇਡਦੀ ਫਿਰਦੀ ਸੀ, ਹੈ ਨਾ, ਤੇ ਪ੍ਰਤੀਕਾ ਰਾਵਲ ਦੇ ਸੱਟ ਵੱਜੀ ਤਾਂ ਫਿਰ ਉਹਨੂੰ ਬੁਲਾ ਲਿਆ, ਪਰ ਪਹਿਲੇ ਮੈਚ 'ਚ ਬੋਲਿੰਗ ਨਹੀਂ ਕੀਤੀ ਤੇ ਦੂਜੇ ਮੈਚ ਤੁਸੀਂ ਜਦੋਂ ਬਾਲ ਫੜਾਈ, ਤੁਹਾਨੂੰ ਉਮੀਦ ਸੀ ਕਿ ਇੱਕ ਓਵਰ 'ਚ ਦੋ ਵਿਕਟਾਂ ਲੈ ਜੂਗੀ?
ਹਾਂਜੀ ਸਰ, ਕਿਉਂਕਿ ਜਿਵੇਂ ਉਹ ਬੈਟਿੰਗ ਕਰ ਰਹੀ ਸੀ, ਮੈਨੂੰ ਲੱਗ ਰਿਹਾ ਸੀ ਕਿ ਅੱਜ ਇਹਦਾ ਦਿਨ ਹੈ, ਕਿਉਂਕਿ ਸਪੋਰਟਸ ਦੇ ਵਿੱਚ ਬੜਾ ਇੰਪੋਰਟੈਂਟ ਹੁੰਦਾ ਕਿ ਇਹ ਤੁਸੀਂ ਰਿਅਲਾਈਜ਼ ਕਰੋ ਕਿ ਕਿੰਦਾ ਦਿਨ ਚੱਲ ਰਿਹਾ ਵਧੀਆ।
ਹਾਂ, ਜਦੋਂ ਜਦੋਂ ਸਾਡੀਆਂ ਵੀ ਜਦੋਂ 14-15 ਰੈਲੀਆਂ ਹੋਣ ਤੇ ਪਹਿਲੀ ਰੈਲੀ 'ਚ ਭਾਸ਼ਣ ਵਧੀਆ ਹੋ ਜੇ, ਫਿਰ ਪਤਾ ਲੱਗ ਜਾਂਦਾ ਵੀ ਅੱਜ ਆਪਣਾ ਦਿਨ ਹੈ।
ਜਿਵੇਂ ਉਹ ਬੈਟਿੰਗ ਕਰ ਰਹੀ ਸੀ। ਹਾਂਜੀ, ਬਸ ਸਰ ਉਹੀ ਸੀਗਾ। ਬਸ ਜਿਵੇਂ ਉਹਨੇ ਬੈਟਿੰਗ ਕੀਤੀ, ਮੈਨੂੰ ਬਸ ਇਦਾਂ ਫੀਲ ਹੋਇਆ ਕਿ ਅੱਜ ਦਾ ਦਿਨ ਹੈ ਤੇ ਇੱਕ ਵਾਰੀ ਇੱਕ ਚਾਂਸ ਤਾਂ ਲੈ ਸਕਦੇ ਹਾਂ, ਇੱਕ ਓਵਰ ਦਾ ਚਾਂਸ ਤਾਂ ਲੈ ਹੀ ਸਕਦੇ ਹਾਂ ਕਿ ਇਹਨੂੰ ਇੱਕ ਚਾਂਸ ਦਈਏ, let's see ਕੀ ਹੁੰਦਾ।
ਹੂੰ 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 ਹੂੰ
ਔਰ ਉਹਨੇ ਤਾਂ ਫਿਰ ਪਹਿਲੇ ਓਵਰ 'ਚ ਹੀ ਕਮਾਲ ਕਰਨਾ ਸ਼ੁਰੂ ਕਰਤਾ।
ਨਹੀਂ, ਕਮਾਲ ਕਰ, ਪਹਿਲੇ ਓਵਰ 'ਚ ਦੋ ਵਿਕਟਾਂ ਆ ਗਈਆਂ ਸੀਗੀਆਂ, ਉਹ ਦੋ ਦੋ ਦੀਆਂ ਦੋ ਵੱਡੀਆਂ ਵਿਕਟਾਂ ਸੀ।
7 ਬੋਲਾਂ 'ਚ, ਹਾਂਜੀ, 7 ਬੋਲਾਂ 'ਚ ਦੋ ਵਿਕਟਾਂ ਕਰਤੀਆਂ ਉਹਨੇ।
ਹਾਂ, ਉਹ ਖੈਰ ਓਵਰ ਤਾਂ ਬਹੁਤ ਉਹਦੇ ਇਕਨੋਮਿਕਲੀ ਬਹੁਤ ਰਨ ਦਿੱਤੇ ਹੀ ਨਹੀਂ ਉਹਨੇ। ਤੇ ਸ਼੍ਰੀ ਚਰਨੀ ਨੇ ਬਹੁਤ ਅੱਛੀ ਤੇ ਰਿਚਾ ਨੇ ਬਹੁਤ ਬਹੁਤ ਕਮਾਲ ਹੈ ਰਿਚਾ ਵੀ, ਹੈ ਨਾ।
ਹਾਂਜੀ। ਜੀ ਸਰ, ਤਾਂ ਮੇਨ ਰਹੀ ਹੈ ਸਾਡੇ। ਹਾਂਜੀ,
ਦੀਪਤੀ ਤਾਂ ਖੈਰ ਨੋ ਡਾਊਟ ਦੀਪਤੀ, ਜੈਮਿਮਾ।
ਕਮਾਲ ਕਰਤੀ ਜੀ।
ਤੇ ਪਰ ਇਹ ਹੈ ਵੀ ਮੈਂ ਜਦੋਂ ਮੈਨੂੰ ਕੱਲੀ ਕੱਲੀ ਬਾਲ ਦਾ ਪਤਾ ਹੈ, ਕਿਉਂਕਿ ਉਹਨਾਂ ਦੀ ਕੈਪਟਨ ਜਿਹੜੀ ਹੈ ਬਹੁਤ ਖਤਰਨਾਕ ਪਲੇਅਰ ਆ ਉਹ।
ਹਾਂਜੀ ਸਰ, ਹਾਂਜੀ।
ਉਹਦਾ ਵਿਕਟ ਇੱਕ ਇੱਕ ਕੈਚ ਤਾਂ ਛੁੱਟ ਵੀ ਗਿਆ ਸੀ ਉਹਦਾ, ਜੈਮਾ ਨੇ ਛੱਡਿਆ ਸੀ ਮੇਰੇ ਖਿਆਲ ਤੇ। ਪਰ ਜਦੋਂ ਸੈਂਚਰੀ ਤੋਂ ਬਾਅਦ ਥੋੜਾ ਈਜ਼ੀ ਹੋ ਗਈ ਉਹ ਮੇਰੇ ਖਿਆਲ 'ਚ, ਤੇ ਉਹ ਤੋਂ ਬਾਅਦ ਫਿਰ ਜਦੋਂ ਉਹਦਾ ਵਿਕਟ ਆ ਗਿਆ, ਫਿਰ ਉਸ ਵੇਲੇ ਬਸ ਜਿਹੜਾ ਲੱਗ ਗਿਆ ਸੀ ਪਤਾ।
ਜੀ।
ਖੈਰ, ਮੈਨੂੰ ਇਹ ਡਾਊਟ ਇਹ ਸੀ ਕਿਉਂਕਿ ਜਿਹੜੀ ਕਲੈਰਕ ਸੀ, ਜਿਹਦਾ ਕੈਚ ਤੁਸੀਂ ਐਂਡ 'ਚ ਪਕੜਿਆ,
ਹਾਂਜੀ।
ਉਹਨੇ ਸੈਮੀਫਾਈਨਲ, ਉਹਨੇ ਆਪਣਾ ਲੀਗ ਮੈਚ ਦੇ ਵਿੱਚ ਉਹ 54 ਬਾਲਾਂ ਤੇ 84 ਰਨ ਬਣਾ ਕੇ ਮੈਚ ਹੀ ਖੋਹ ਕੇ ਲੈ ਗਈ ਸੀ ਉਹ ਤਾਂ, ਹੈ ਨਾ, ਬਹੁਤ ਖਤਰਨਾਕ ਸੀ।
ਲੀਗ ਮੈਚ ਬਹੁਤ ਵਧੀਆ ਬੈਟਿੰਗ ਕੀਤੀ। ਹਾਂਜੀ ਸਰ, ਹਾਂਜੀ।
ਪਰ ਇਹ ਹੈ ਵੀ ਅਮਨਜੋਤ ਕਾਫੀ ਦੇਰ ਫਿਰ ਉੱਠੀ ਨਹੀਂ ਉੱਥੋਂ ਮੈਂ ਕੈਚ ਲੈ ਕੇ।
ਹਾਂਜੀ, ਉਹ ਪਿਚ ਬਿਲਕੁਲ ਡਿਫਰੈਂਟ ਸੀਗੀ।
ਤੇ ਹਾਂ
ਕੱਲ੍ਹ ਵਾਲੀ ਪਿਚ ਬਹੁਤ ਡਿਫਰੈਂਟ ਸੀਗੀ, ਸਾਨੂੰ ਪਤਾ ਸੀਗਾ ਕਿ ਇਹ ਰਨ ਕਾਫੀ ਨੇ, ਬਸ ਕੌਨਫੀਡੈਂਸ ਹੋ ਗਿਆ, ਬਸ ਬੋਲਿੰਗ ਤੇ ਫੀਲਡਿੰਗ ਕਰਦੇ ਰਹਿਣਾ।
ਹਾਂ, ਨਹੀਂ ਨਹੀਂ, ਬੜਾ ਵਧੀਆ ਤਰੀਕੇ ਨਾਲ ਤੁਸੀਂ ਪਹਿਲਾਂ ਉਹਨੂੰ ਥੋੜ੍ਹਾ ਜਿਹਾ ਤੁਸੀਂ ਬੈਟਿੰਗ ਆਰਡਰ ਵੀ ਚੇਂਜ ਕੀਤਾ ਸੀਗਾ।
ਹਾਂਜੀ ਸਰ।
ਹਾਂ, ਰਿਚਾ ਨੂੰ ਮੇਰੇ ਖਿਆਲ 'ਚ ਥੋੜ੍ਹਾ ਜਿਹਾ ਅੱਗੇ ਵਾਸਤੇ ਰੱਖਿਆ ਸੀ।
ਹੋਲਡ ਕਰਦੇ।
ਹਾਂ, 40 ਓਵਰ ਤੋਂ ਬਾਅਦ ਹੀ ਆਈ ਸੀ।
ਜੀ ਸਰ।
ਪਰ ਜਿਹੜਾ ਤੁਹਾਡਾ ਕਪਤਾਨੀ ਦੀ ਵੀ ਤਾਰੀਫ ਹੋ ਰਹੀ ਹੈ ਕਿ ਬੋਲਿੰਗ ਚੇਂਜਸ ਹੈ ਨਾ, ਤੇ ਔਰ ਜਦੋਂ ਵੀ ਬੋਲਿੰਗ ਚੇਂਜ ਹੋਈ ਕੁਝ ਨਾ ਕੁਝ ਹੈਪਨ ਹੋਇਆ ਹੈ ਨਾ ਕਿਸੇ ਨਾ ਕਿਸੇ ਤਰੀਕੇ ਨਾਲ। ਪਰ ਕਿਉਂਕਿ ਦੋਨੇ ਟੀਮਾਂ ਪਹਿਲੀ ਵਾਰ ਫਾਈਨਲ ਖੇਡ ਰਹੀਆਂ ਸੀ, ਪ੍ਰੈਸ਼ਰ ਤਾਂ ਫਿਰ ਇੱਕੋ ਜਿਹਾ ਹੀ ਸੀਗਾ ਹੈ ਨਾ।
ਜੀ। ਹਾਂਜੀ ਹਾਂਜੀ।
ਤੇ ਬਾਕੀ ਤੁਹਾਨੂੰ ਟਰੋਫੀ ਲੈਣ ਵੇਲੇ ਨੱਚਦਿਆਂ ਨੂੰ ਵੀ ਦੇਖਿਆ, ਭੰਗੜਾ ਪਾਉਂਦੇ ਨੂੰ।
ਹਾਂਜੀ ਸਰ। ਹਾਂਜੀ ਸਰ, ਪੰਜਾਬੀ ਭੰਗੜਾ ਪਾਉਂਦੇ ਜਾਣਗੇ ਜੀ।
ਤੇ ਹਾਂ, ਬਿਲਕੁਲ ਬਿਲਕੁਲ। ਤੇ ਆਪਣੇ ਅਰਸ਼ਪ੍ਰੀਤ ਵੀ ਮੈਨ ਆਫ the match ਉਸ ਦਿਨ ਆਏ ਹੈ ਨਾ, ਤੇ ਅਭਿਸ਼ੇਕ ਦੀ ਫਾਰਮ ਵੀ ਅੱਛੀ ਚੱਲ ਰਹੀ ਹੈ, ਸ਼ੁਭਮਨ ਵੀ।
ਜੀ ਸਰ।
ਤਾਂ ਸਾਰੀ ਪੰਜਾਬ ਦਾ ਜਿਹੜਾ ਸਾਡਾ ਸਪੋਰਟਸ ਦਾ ਜਿਹੜਾ ਬੈਚ ਹੈ, ਮੈਂ ਕਹੂੰਗਾ ਸਾਰਾ ਬੈਚ ਹੀ ਬਹੁਤ ਵਧੀਆ ਪਰਫਾਰਮ ਕਰ ਰਿਹਾ। ਤੇ ਤੁਸੀਂ ਆਓ ਪੰਜਾਬ 'ਚ, ਕਦੋਂ ਆਉਣਾ ਪੰਜਾਬ?
ਸਰ, ਸਾਨੂੰ ਹੁਣ ਹੌਲੀ ਹੌਲੀ ਪਤਾ ਚੱਲ ਰਿਹਾ ਹੈ ਕਿ ਸਾਡਾ ਹੁਣ ਕੱਲ੍ਹ ਕੀ ਹੈ।
ਓਕੇ, ਤੁਸੀਂ ਆਓ, ਮੋਸਟ welcome. ਤੇ ਮਾਪਿਆਂ ਨੂੰ, ਮਾਤਾ ਪਿਤਾ ਨੂੰ, ਸਾਰਿਆਂ ਨੂੰ ਵਧਾਈ ਦਿਓ। ਮੈਂ ਵੈਸੇ ਸੁਣ ਲਈ ਸੀ interview ਉਹਨਾਂ ਦੀ, ਤੁਸੀਂ ਕਿਹਾ ਸੀ ਨਾ ਵੀ ਹਿੰਦੀ ਵੀ ਠੀਕ ਹੈ, ਪੰਜਾਬੀ ਵੀ, ਅੰਗਰੇਜ਼ੀ 'ਚ ਥੋੜ੍ਹਾ ਜਿਹਾ
ਹਾਂਜੀ ਪਈ ਹੈ ਜੀ।
ਇਹ ਆਪਣਾ ਪੰਜਾਬੀਆਂ ਦਾ ਹੁੰਦਾ ਹੀ ਇੰਨਾ ਕੁ ਤਾਂ, ਹੈ ਨਾ। ਤੇ ਪਰ ਬੜਾ ਜਿਹੜੇ ਪੁਰਾਣੇ ਪਲੇਅਰ ਨੇ ਉਹਨਾਂ ਨੇ ਬਹੁਤ, ਮਿਥਾਲੀ ਰਾਜ ਹੋ ਗਏ ਜਾਂ
ਹਾਂਜੀ। ਜੀ ਸਰ। ਝੂਲਨ ਗੋਸਵਾਮੀ, ਅੰਜੁਮ ਚੋਪੜਾ, ਹਾਂਜੀ।
ਮਲਹੋਤਰਾ, ਹਾਂਜੀ, ਜਿਨ੍ਹਾਂ ਨੇ ਸ਼ੁਰੂਆਤ ਕੀਤੀ, ਜਿਨ੍ਹਾਂ ਨੇ ਜਾਗ ਲਾਇਆ ਨਾ ਕਿ ਕੁੜੀਆਂ ਵੀ ਕ੍ਰਿਕਟ ਖੇਡ ਸਕਦੀਆਂ, ਨਹੀਂ ਤਾਂ ਸਿਰਫ ਘਰੇ ਥਾਪੀ ਨਾਲ ਹੀ ਥੋੜ੍ਹਾ ਬਹੁਤ ਆਪਣੇ ਭਰਾਵਾਂ ਨਾਲ ਜਾਂ ਹੈ ਨਾ ਉੱਥੇ ਉੱਥੇ ਖੇਡ ਲੈਂਦੇ ਸੀ।
ਜੀ ਸਰ। ਹਾਂਜੀ।
ਅਤੇ ਉਹਦੇ 'ਚ ਵੀ ਇਹ ਸਮਝਦੇ ਨਹੀਂ ਸੀ ਵੀ ਚਲੋ ਦੋ ਬੋਲਾਂ ਇਹਨੂੰ ਖੜਾ ਦਿਓ ਯਾਰ, ਦੋ ਬੋਲਾਂ 'ਚ ਆਊਟ ਹੋ ਜਾਣਾ ਇਹਨੇ, ਹੈ ਨਾ।
ਜੀ ਸਰ। ਹਾਂਜੀ ਹਾਂਜੀ, ਸਹੀ ਕਹਿ ਰਹੇ।
ਪਰ ਹੁਣ ਜਿਹੜੀਆਂ ਡਾਈਆਂ ਲੱਗ ਰਹੀਆਂ ਨੇ ਜਾਂ ਜਿਹੜੇ ਕੈਚ ਫੜੇ ਜਾ ਰਹੇ ਨੇ, ਉਹ ਮਤਲਬ ਵਰਲਡ ਕਲਾਸ ਕੈਚਸ ਨੇ।
ਜੀ ਸਰ।
ਸੋ ਅਮਨਜੋਤ ਸੈਮੀਫਾਈਨਲ 'ਚ ਵੀ ਜਿਹੜਾ ਵਿਨਿੰਗ ਫੋਰ ਸੀਗਾ ਅਮਨਜੋਤ ਦਾ ਹੀ ਸੀਗਾ, ਕੱਟ ਸ਼ਾਟ ਹੈ ਨਾ, ਕੱਟ ਸ਼ਾਟ, ਹਾਂ, ਦੋ ਚੌਕੇ ਤਾਂ ਆਖਰੀ ਜਿਹੜੇ ਨੇ ਉਹ।
ਜੀ ਜੀ ਸਰ।
ਅਤੇ ਮੈਨੂੰ ਇਹ ਲੱਗੀ ਜਾਂਦਾ ਸੀਗਾ ਵੀ ਹਜੇ ਕਾਫੀ ਬੋਲਾਂ ਪਈਆਂ ਨੇ, ਹੁਣ ਕਾਫੀ ਫਰਕ ਪੈ ਗਿਆ, ਇੱਕ ਇੱਕ ਦੋ ਦੋ ਲੈ ਲਓ, ਕਿਤੇ ਆਊਟ ਨਾ ਹੋ ਜਾਓ।
ਹਾਂਜੀ ਸਰ।
ਪਰ ਅਮਨ ਨੂੰ ਕਾਹਲੀ ਸੀ, ਜਲਦੀ ਸੀ। ਸੋ ਅਮਨ, ਘਰਦਿਆਂ ਨਾਲ ਗੱਲ ਹੋ ਗਈ ਫਿਰ, ਕੀ ਕਹਿੰਦੇ?
ਹਾਂਜੀ।
ਹਾਂਜੀ ਸਰ, ਸਾਰੇ ਖੁਸ਼ ਨੇ, ਬਸ ਹੁਣ ਵੇਟ ਕਰ ਰਹੇ ਨੇ ਸਾਰੇ ਆਉਣ ਦੀ।
ਹਾਂ, ਤੁਸੀਂ ਆਓ, ਸਾਨੂੰ ਸਾਰਿਆਂ ਨੂੰ ਹੀ ਉਨਾ ਹੀ ਇੰਤਜ਼ਾਰ ਹੈ ਸਾਰਿਆਂ ਨੂੰ। ਤੁਸੀਂ ਆਓ, ਤੁਹਾਨੂੰ ਅਸੀਂ ਅੱਖਾਂ 'ਤੇ ਬਿਠਾਵਾਂਗੇ, ਤੁਹਾਡਾ ਸਵਾਗਤ ਕਰਾਂਗੇ ਅਤੇ ਤੁਸੀਂ ਪੰਜਾਬ ਦੇ, ਸਾਡੇ ਪੰਜਾਬ ਦਾ ਮਾਣ ਹੋ, ਤੁਸੀਂ ਪੰਜਾਬ ਦੀਆਂ ਸ਼ੇਰਨੀਆਂ ਔਰ ਸਾਡੀਆਂ ਲੱਖਾਂ ਧੀਆਂ ਵਾਸਤੇ ਤੁਸੀਂ ਪ੍ਰੇਰਨਾ ਸਰੋਤ ਹੋ। ਬਹੁਤ ਬਹੁਤ ਵਧਾਈਆਂ ਇੱਕ ਵਾਰੀ ਫੇਰ। ਅਤੇ ਵਰਲਡ ਕੱਪ ਦੀ ਟਰੋਫੀ ਜਿਹੜੀ ਆ ਉਹ ਪੰਜਾਬ 'ਚ ਆਊਗੀ ਕਿ ਮਤਲਬ ਟਾਈਮ ਲੱਗ ਜੂਗਾ ਹਜੇ, ਕਿਤੇ ਹੋਰ ਜਾਣਾ ਉਹਨੇ ਪਹਿਲਾਂ?
ਨਹੀਂ ਸਰ, ਉਹ ਤਾਂ ਆਫਿਸ ਚਲੀ ਜਾਏਗੀ, BCCI office.
ਅੱਛਾ, ਵੈਸੇ ਆਪਾਂ ਮੰਗਾ ਨਹੀਂ ਸਕਦੇ ਵੀ ਮੈਂ ਗੱਲ ਕਰ ਲੈਂਦਾ ਉਹਨਾਂ ਨਾਲ ਵੀ?
Sir, request ਕਰਾਂਗੇ ਜੀ, ਰਿਕੁਐਸਟ ਕਰਾਂਗੇ ਜੀ ਜ਼ਰੂਰ।
ਹਾਂ, ਵੀ ਸਾਨੂੰ ਭਾਈ ਅਸੀਂ ਗੇੜਾ ਦੇਣਾ ਇਹਦਾ ਪੰਜਾਬ 'ਚ,
ਹਾਂਜੀ ਜੀ ਸਰ ਜੀ।
ਤੇ ਕਪਤਾਨ ਦੀ ਸਟੇਟ 'ਚ ਤਾਂ ਹੋਣੀ ਚਾਹੀਦੀ ਆ ਉਹ।
ਰਿਕੁਐਸਟ ਕਰਾਂਗੇ।
ਨਹੀਂ, ਲੋਕ ਦੇਖਣਾ ਚਾਹੁੰਦੇ ਨੇ ਹੱਥ ਲਾ ਕੇ, ਜਿਵੇਂ ਆਪਾਂ ਨੂੰ ਕਹਿੰਦੇ ਹੁੰਦੇ ਕਿ ਤੁਹਾਨੂੰ ਪਹਿਲਾਂ ਟੈਲੀਵਿਜ਼ਨ 'ਤੇ ਦੇਖਿਆ ਸੀ ਹੱਥ ਲਾ ਕੇ, ਅੱਜ ਪਹਿਲੀ ਵਾਰ ਦੇਖਿਆ।
ਹਾਂਜੀ ਹਾਂਜੀ, ਜੀ ਸਰ।
ਚਲੋ, ਬਹੁਤ ਬਹੁਤ ਮੁਬਾਰਕਾਂ। ਤੁਹਾਡੇ ਚਿਹਰਿਆਂ ਦੀ ਸਮਾਈਲ, ਮੁਸਕਰਾਹਟ ਦੱਸਦੀ ਹੈ ਕਿ ਤੁਸੀਂ ਮਿਹਨਤ ਕੀਤੀ, ਉਸ ਮਿਹਨਤ ਦਾ ਮੁੱਲ ਮਿਲਿਆ ਔਰ ਜਦੋਂ ਮਿਹਨਤ ਤੋਂ ਬਾਅਦ ਫਲ ਮਿਲਦਾ, ਉਸ ਫਲ ਦਾ ਜਿਹੜਾ ਸਵਾਦ ਹੈ ਉਹ ਵੱਖਰਾ ਹੀ ਹੁੰਦਾ। ਸੋ ਮੇਰੇ ਖਿਆਲ 'ਚ ਉਹ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ, ਜਿੰਨੇ ਮਰਜ਼ੀ interview ਦੇ ਲਿਓ, ਪਰ ਜੋ ਤੁਹਾਡੇ ਅੰਦਰ ਫੀਲਿੰਗ ਹੈ, ਜੋ ਤੁਹਾਡੇ ਅੰਦਰ ਵਰਲਡ ਚੈਂਪੀਅਨ ਬਣਨ ਦਾ ਜਿਹੜਾ ਸਾਰੀ ਉਮਰ ਵਾਸਤੇ ਤੁਹਾਡੇ ਜਿਹੜਾ ਨਾਮ ਰਹੂਗਾ ਤੇ ਮਾਪੇ ਪ੍ਰਾਊਡ ਨਾਲ, ਅੱਗੇ ਅਗਲੀਆਂ ਪੀੜ੍ਹੀਆਂ ਪ੍ਰਾਊਡ ਨਾਲ ਦੱਸਿਆ ਕਰਨਗੀਆਂ ਕਿ ਸਾਡੇ ਜਿਹੜੇ ਘਰ ਟਰੋਫੀ ਵਿਨਰ ਜਿਹੜੇ ਸੀਗੇ।
ਜੀ ਸਰ। ਜੀ ਸਰ। ਜੀ ਸਰ।
ਜਿਵੇਂ ਅੱਜ ਓਲੰਪੀਅਨ ਦੱਸਦੇ ਆ ਕੋਈ ਕਿ ਮੈਂ 1973 ਦਾ ਜਾਂ 1982 ਦੀਆਂ ਓਲੰਪਿਕ ਦਾ ਵਿੱਚ ਮੈਂ ਓਲੰਪੀਅਨ ਆ, ਜਾਂ ਇਦਾਂ ਦੱਸਦੇ ਆ ਨਾ ਪ੍ਰਾਊਡ ਨਾਲ।
ਹਾਂਜੀ ਜੀ, ਹਾਂਜੀ।
ਸੋ ਇੱਕ ਇਤਿਹਾਸ ਤੁਸੀਂ ਰਚਤਾ ਤੇ ਤੁਹਾਡੀ ਖੁਸ਼ੀ ਜਿਹੜੀ ਹੈ ਉਹ ਸਾਡੀ ਖੁਸ਼ੀ ਹੈ।
ਜੀ ਸਰ।
ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ ਨੇ, ਦੁੱਖ ਵੰਡਣ ਨਾਲ ਅੱਧੇ ਰਹਿ ਜਾਂਦੇ ਨੇ। ਤੁਸੀਂ ਆਓ, ਅਸੀਂ ਤੁਹਾਡੇ ਨਾਲ ਖੁਸ਼ੀਆਂ ਤੁਹਾਡੀਆਂ ਵੰਡਾਂਗੇ ਤੇ ਖੁਸ਼ੀਆਂ ਸਾਰੇ ਪੰਜਾਬ ਦੀਆਂ ਦੁੱਗਣੀਆਂ ਤਿੱਗਣੀਆਂ ਕਰਾਂਗੇ ਆਪਾਂ।
ਜੀ ਸਰ, thank you sir, thank you ਤੁਹਾਡੇ ਨਾਲ ਗੱਲ ਕਰਕੇ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।
Thank you sir.
ਜਿੰਦਾਬਾਦ, ਜਿਉਂਦੇ ਵਸਦੀਆਂ ਰਹੋ।
ਜੀ ਸਰ।
ਧੰਨਵਾਦ।
Hello, Moto.